ਜੀ ਸਾਰੇ ਵੀਰਾਂ ਨੂੰ, ਤੇ ਵੀਡੀਓ ਸ਼ੇਅਰ ਕਰਨ ਲੱਗਿਆ ਇੱਕ। ਕੱਲ੍ਹ ਇੱਕ ਵੀਰ ਦਾ ਮੈਸੇਜ ਆਇਆ ਤਾਂ ਰੋਮਾ ਕੋਲ ਇੱਕ ਬੰਦਾ ਆਇਆ ਆਪਣਾ ਪਾਕਿਸਤਾਨੀ, ਠੀਕ ਹੈ, ਉਹ ਗਰੁੱਪਾਂ ਦੇ ਵਿੱਚੋਂ ਨੰਬਰ ਚੱਕ ਲੈਂਦਾ। ਤੁਹਾਡੇ ਨਾਲ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ ਉਹਦੀ। ਗਰੁੱਪਾਂ ਦੇ ਵਿੱਚੋਂ ਨੰਬਰ ਚੱਕ ਕੇ ਉਹ, ਠੀਕ ਹੈ ਜੀ, ਬੰਦਿਆਂ ਨੂੰ ਬੁਲਾ ਲੈਂਦਾ, ਪੁੱਛ ਲੈਂਦਾ, ਮੈਸੇਜ ਕਰ ਦਿੰਦਾ ਵੀ ਤੁਹਾਨੂੰ ਕੰਮ ਦੀ ਲੋੜ ਹੈ, ਤੇ ਉਹ ਬੰਦਿਆਂ ਨੂੰ ਬੁਲਾ ਲੈਂਦਾ, ਉੱਥੇ ਸੱਦ ਲੈਂਦਾ, ਠੀਕ ਹੈ। ਉਹ ਤੋਂ ਬਾਅਦ ਕਿਆ ਕਰਦਾ ਉਹ, ਜਿੱਕਣਾ ਮੈਨੂੰ ਵੀਰ ਦਾ ਮੈਸੇਜ ਆਇਆ, ਮੈਂ ਨਾਲ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ, ਠੀਕ ਹੈ। ਸੁਣ ਲਿਓ ਵੀਰ ਨੇ ਕਿੱਦਾਂ ਮੈਸੇਜ ਕਰਿਆ। ਮੇਰਾ ਵੀਰ ਧਿਆਨ ਰੱਖੇ ਕਰੋ, ਠੀਕ ਹੈ, ਫਰਾਡ ਬਹੁਤ ਹੁੰਦੇ ਉੱਥੇ ਜਾ ਕੇ। ਉਹ ਬੰਦਿਆਂ ਨੂੰ ਕਹਿੰਦਾ ਮੈਨੂੰ ਪਹਿਲਾਂ ਕਿਰਾਇਆ ਦਿਓ ਇੱਕ ਮਹੀਨੇ ਦਾ ਜਾਂ ਜੋ ਵੀ ਹੈ। ਕਿਰਾਇਆ ਦੇਣ ਦੇ ਬਾਅਦ ਉਹ ਬੰਦਿਆਂ ਨੂੰ ਤੰਗ ਕਰਦਾ, ਉੱਥੋਂ ਚਲੇ ਜਾਂਦਾ, ਭੱਜ ਜਾਂਦਾ, ਠੀਕ ਹੈ। ਕੋਈ ਫੋਨ ਨਹੀਂ ਚੱਕਦਾ ਮੁੜ ਕੇ, ਕੋਈ ਉਸ ਨਹੀਂ ਕਰਦਾ। ਉਹਦੀ ਫੋਟੋ ਵੀ ਸ਼ੇਅਰ ਕਰਦਾ ਮੈਂ ਨਾਲ ਵੀਡੀਓ ਵੀ, ਠੀਕ ਹੈ। ਵੀਡੀਓ ਵਾਇਰਲ ਹੋਈ ਗਈ ਤਕਰੀਬਨ ਉਹਦੀ ਇਟਲੀ ਦੇ ਵਿੱਚ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਠੀਕ ਹੈ, ਤੁਸੀਂ ਦੇਖ ਲਿਓ। ਤੇ ਮੇਰਾ ਵੀਰ ਬਿਨਾਂ ਪਤਾ ਕਰੇ ਤੋਂ, ਬਿਨਾਂ ਇਨਕੁਆਇਰੀ ਕਰੇ ਤੋਂ ਨਾ ਜਾਏ ਕਰੋ, ਠੀਕ ਹੈ। ਤੁਹਾਨੂੰ ਪਤਾ ਜਿਹੜੇ ਬੰਦੇ ਕੱਚੇ ਆ ਜਾਂ ਕੰਮ ਦੀ ਲੋੜ ਹਰੇਕ ਨੂੰ, ਜਿਹੜੇ ਬੰਦਿਆਂ ਨੂੰ, ਠੀਕ ਹੈ, ਉਹ ਕਿਆ ਕਰਦਾ ਫਿਰ ਫੋਨ ਕਰਕੇ ਬੰਦੇ ਨੂੰ ਉਹ ਕਰ ਦਿੰਦਾ, ਤੁਹਾਨੂੰ ਲੋੜ ਹੈ, ਹਰੇਕ ਬੰਦੇ ਨੂੰ ਲੋੜ ਹੈ, ਚਲੇ ਜਾਂਦਾ ਬੰਦਾ ਵੀ ਚੱਲ ਯਾਰ ਕੰਮ ਦਾ ਤਾਂ ਬਣਿਆ ਕਿਧਰੇ, ਠੀਕ ਹੈ। ਉੱਥੇ ਜਾ ਕੇ ਉਹ ਬੰਦਾ ਫਿਰ ਜਿਹੜੇ ਹੁੰਦੇ ਮੰਨ ਲਓ ਸੌ ਪੰਜਾਹ ਕੋਲ ਦੋ ਸੌ ਜਿੰਨਾ ਵੀ, ਉਹ ਕਹਿੰਦਾ ਪਹਿਲਾਂ ਵੀ ਕਿਰਾਇਆ ਦੋ ਡੇਢ ਸੌ ਦੋ ਸੌ ਇੱਕਣਾ, ਠੀਕ ਹੈ, ਮੈਂ ਤਾਂ ਤੁਹਾਨੂੰ ਉਹ ਕਰੂੰਗਾ। ਮੁੜ ਕੇ ਉਹ ਪੈਸੇ ਲੈ ਲੈਂਦਾ ਬੰਦੇ ਤੇ ਉਹ ਉੜ ਜਾਂਦਾ। ਕਹਿੰਦੇ ਆ ਵੀਡੀਓ ਨਾਲ ਸ਼ੇਅਰ ਕਰਦਾ ਮੈਂ, ਦੇਖ ਲਿਓ, ਨਾਲ ਉਹਦੀ ਫੋਟੋ, ਨਾਲ ਉਹਦਾ ਨੰਬਰ। ਜੇ ਤੁਹਾਨੂੰ ਇਹ ਨੰਬਰ ਤੋਂ ਕਦੇ ਵੀ ਕਾਲ ਆਉਂਦੀ ਹੈ ਜਿੱਦਾਂ ਵੀ, ਤੁਸੀਂ ਆਪਣਾ ਦੇਖ ਲਿਓ ਹਨਾ ਸਿਸਟਮ ਆਪੇ, ਕਿਸੇ ਦਾ ਨਾਮ ਲਵੇ ਉਹ ਚਾਹੇ। ਹੁਣ ਉਹ ਮੁੰਡਾ ਵਿੱਚ ਦੱਸ ਰਿਹਾ ਰਿਕਾਰਡਿੰਗ ਦੇ ਵੀ ਸਰਪੰਚ ਦੇ ਗਰੁੱਪ 'ਚੋਂ ਨੰਬਰ ਚੱਕਦਾ, ਪਤਾ ਨਹੀਂ ਕਿੱਦਾਂ ਵੀ ਕਿਆ ਸਿਸਟਮ ਹੈ, ਠੀਕ ਹੈ। ਤੁਸੀਂ ਮਾੜਾ ਜਿਹਾ ਦੇਖਿਓ, ਧਿਆਨ ਕਰਿਓ ਇਹ ਗੱਲ ਦਾ, ਤੇ ਵੀਡੀਓ ਜਿੰਨੀ ਹੋ ਸਕਦਾ ਸ਼ੇਅਰ ਕਰਿਓ ਤਾਂ ਜੋ ਕਿਸੇ ਦੇ ਨਾਲ ਇਦਾਂ ਦੀ ਕੋਈ ਠੱਗੀ ਨਾ ਹੋ ਸਕੇ, ਠੀਕ ਹੈ ਜੀ। ਧੰਨਵਾਦ ਬਾਈ।
ਫੋਟੋ ਜਿਹੜੀ ਖਿੱਚ ਲੈ। ਇਹ ਜੋ ਫਰਾਡੀਆ ਜਿਹੜਾ ਸਾਰੇ ਜੋ ਪੂਰੇ ਇਟਲੀ ਤੋਂ ਰੋਮਾ ਤੇ ਸ਼ਹਿਰ ਬੰਦੇ ਬੁਲਾ ਕੇ ਤੇ ਉਹਨਾਂ ਨਾਲ ਫਰਾਡ ਕਰਦਾ ਹੈ। ਇਹ ਜੋ ਬੰਦਾ, ਇਹਦਾ ਮੋਬਾਈਲ ਕੱਢ ਜੀ, ਇਹ ਜੋ ਬੰਦਾ ਮੋਬਾਈਲ ਕੱਢ ਕੇ ਇਹਦਾ।
ਹਾਂਜੀ ਭਾਜੀ, ਇਹ ਪਾਕਿਸਤਾਨੀ ਬੰਦਾ, ਠੀਕ ਹੈ ਜੀ। ਇਹ ਆਪਣੇ ਜਿਵੇਂ ਜਿਨ੍ਹਾਂ ਨੂੰ ਕੰਮ ਚਾਹੀਦਾ ਹੁੰਦਾ ਨਾ, ਉਹਨਾਂ ਨੂੰ ਬੁਲਾਉਂਦਾ। ਇਹ ਜਿੱਦਾਂ ਸਰਪੰਚ ਦੇ ਗਰੁੱਪ 'ਚੋਂ ਨੰਬਰ ਚੱਕਦਾ ਵਾ ਜ਼ਿਆਦਾਤਰ ਤਾਂ ਉਹ ਉਹਦੇ ਗਰੁੱਪ 'ਚ ਨੰਬਰ ਚੱਕ ਕੇ ਜਿਵੇਂ ਤੇ ਮੇਰੇ ਤੇਰੇ ਵਰਗੇ ਨੂੰ ਫੋਨ ਕਰ ਲੈਂਦਾ, ਭਾਜੀ ਤੁਹਾਨੂੰ ਕੰਮ ਦੀ ਲੋੜ ਆ? ਮੇਰੇ ਵਰਗਾ ਕਹਿੰਦਾ ਹਾਂਜੀ ਕੰਮ ਦੀ ਲੋੜ ਆ, ਠੀਕ ਹੈ ਜੀ। ਤੇ ਫਿਰ ਇਹ ਰੋਮਾ ਬੁਲਾ ਲੈਂਦਾ ਸਾਰਿਆਂ ਨੂੰ ਜਿਹਨੂੰ ਵੀ ਕੰਮ ਦੀ ਲੋੜ ਹੁੰਦੀ ਆ। ਤੇ ਉਸ ਤੋਂ ਬਾਅਦ ਰੋਮਾ ਤੋਂ, ਰੋਮਾ ਡਰਮੀ ਤੋਂ ਦਸ ਕੁ ਕਿਲੋਮੀਟਰ ਦੂਰ ਬੁਲਾਉਂਦਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਉੱਥੇ ਜਾ ਕੇ ਕਹਿੰਦਾ ਵੀ ਰੂਮ ਦਾ ਕਿਰਾਇਆ ਦੋ, ਕਹਿੰਦਾ ਡੇਢ ਡੇਢ ਸੌ, ਜਿੱਦਾਂ ਤਿੰਨ ਤਿੰਨ ਸੌ ਇੱਦਾਂ ਕਹਿ ਦਿੰਦਾ। ਤੇ ਰੂਮ ਦਾ ਕਿਰਾਇਆ ਲੈ ਕੇ ਜਿਵੇਂ ਅੰਦਰ ਵੜ ਜਾਂਦਾ ਦੇ ਵਿੱਚ, ਦਰਵਾਜ਼ੇ ਦੇ ਵਿੱਚ ਵੜ ਜਾਂਦਾ, ਬਾਅਦ ਵਿੱਚ ਬਾਹਰ ਹੀ ਨਿਕਲਦਾ, ਪਤਾ ਨਹੀਂ ਕਿੱਧਰ ਤੇ ਕਿੱਧਰ ਭੱਜ ਜਾਂਦਾ ਜੀ। ਬਸ ਇਹੀ ਗੇਮ ਆ। ਇੱਕ ਹੀ ਥਾਂ ਬੁਲਾਉਂਦਾ ਵਾ, ਉੱਥੇ ਇੱਕ ਬੰਗਾਲੀ ਦੀ ਦੁਕਾਨ ਆ, ਠੀਕ ਹੈ ਜੀ। ਉਸ ਤੋਂ ਪਤਾ ਕੀਤਾ ਸੀਗਾ ਅਸੀਂ, ਕਹਿੰਦਾ ਵੀ ਇੱਕ ਸਾਲ ਵਿੱਚ ਸੱਠ ਤੋਂ ਸੱਤਰ ਕੇਸ ਆ ਚੁੱਕੇ ਆ ਉਸੇ ਜਗ੍ਹਾ ਤੇ। ਇਹ ਸਾਲ ਵਿੱਚ ਸੱਠ ਤੋਂ ਸੱਤਰ ਕੇਸ ਇੱਕ ਇਹੀ ਮੁੰਡੇ ਨੇ ਕਰਤੇ ਆ, ਠੀਕ ਹੈ ਜੀ।